ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਸਭ ਰੋਗ ਮਿਟਾਵੈ ਨਵਾਂ ਨਿਰੋਆ, ਨਾਨਕ ਰਖਾ ਆਪੇ ਹੋਆ। ਬਹੁਤ ਵਧੀਆ ਕੰਪੋਜੀਸ਼ਨ ਹੈ, ਨਵੀਂ ਕੰਪੋਜੀਸ਼ਨ ਹੈ, ਤੁਹਾਡੀ ਆਪਣੀ ਕੰਪੋਜੀਸ਼ਨ ਹੋਵੇਗੀ ਜੀ। ਅੱਜ ਆਪਾਂ ਇਹ ਸ਼ਬਦ ਮੱਧ ਸਪਤਕ ਦੇ ਦੂਸਰੇ ਕਾਲੇ ਤੋਂ ਮੇਰੇ ਵੀਰਾਂ ਦੇ ਸਕੇਲ ਤੋਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ। ਬਹੁਤ ਵਧੀਆ ਕੰਪੋਜੀਸ਼ਨ ਵਿੱਚ ਸ਼ਬਦ ਤਿਆਰ ਕੀਤਾ ਹੈ ਜੀ। ਇਸ ਸ਼ਬਦ ਦੀ ਤਾਲ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਕੋਮਲ, ਗਾ ਕੋਮਲ, ਮਾ ਪਾ ਧਾ ਕੋਮਲ ਤੇ ਨੀ ਕੋਮਲ। ਮਾ ਤੀਬਰ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰਾ ਗਿਆਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ, ਭੁੱਲ ਚੁੱਕ ਦੀ ਮਾਫੀ ਅੱਗੇ ਤੋਂ ਸਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਸਭ ਰੋਗ ਮਿਟਾਵੈ ਨਵਾਂ ਨਿਰੋਆ, ਨਵਾਂ ਨਿਰੋਆ, ਨਵਾਂ ਨਿਰੋਆ। ਸਭ ਰੋਗ ਮਿਟਾਵੈ ਨਵਾਂ ਨਿਰੋਆ, ਨਵਾਂ ਨਿਰੋਆ, ਨਵਾਂ ਨਿਰੋਆ। ਨਾਨਕ ਰਖਾ ਆਪੈ ਹੋਆ, ਨਾਨਕ ਰਖਾ ਆਪੈ ਹੋਆ। ਸਭ ਰੋਗ ਮਿਟਾਵੈ ਨਵਾਂ ਨਿਰੋਆ, ਨਵਾਂ ਨਿਰੋਆ, ਨਵਾਂ ਨਿਰੋਆ। ਸਭ ਰੋਗ ਮਿਟਾਵੇ ਨਵਾਂ ਨਿਰੋਆ, ਨਵਾਂ ਨਿਰੋਆ, ਨਵਾਂ ਨਿਰੋਆ। ਤਿਸ ਬਿਨ ਦੂਜਾ ਅਵਰ ਨ ਕੋਈ, ਆਪੇ ਥੰਮੈ ਸੱਚਾ ਸੋਈ। ਤਿਸ ਬਿਨ ਦੂਜਾ ਅਵਰ ਨ ਕੋਈ, ਆਪੈ ਥੰਮੈ ਸੱਚਾ ਸੋਈ, ਆਪੈ ਥੰਮੈ ਸੱਚਾ ਸੋਈ, ਆਪੈ ਥੰਮੈ ਸੱਚਾ ਸੋਈ। ਸਭ ਰੋਗ ਮਿਟਾਵੇ ਨਵਾਂ ਨਿਰੋਆ, ਨਵਾਂ ਨਿਰੋਆ, ਨਵਾਂ ਨਿਰੋਆ। ਸਭ ਰੋਗ ਮਿਟਾਵੇ ਨਵਾਂ ਨਿਰੋਆ, ਨਵਾਂ ਨਿਰੋਆ, ਨਵਾਂ ਨਿਰੋਆ। ਹਰ ਹਰ ਨਾਮ ਮੇਰਾ ਆਧਾਰ, ਕਰਨ ਕਾਰਨ ਸਮਰੱਥ ਅਪਾਰ। ਹਰ ਹਰ ਨਾਮ ਮੇਰਾ ਆਧਾਰ, ਕਰਨ ਕਾਰਨ ਸਮਰੱਥ ਅਪਾਰ, ਕਰਨ ਕਾਰਨ ਸਮਰੱਥ ਅਪਾਰ, ਕਰਨ ਕਾਰਨ ਸਮਰੱਥ ਅਪਾਰ। ਰੋਗ ਮਿਟਾਵੇ ਨਵਾਂ ਨਿਰੋਆ, ਨਵਾਂ ਨਿਰੋਆ, ਨਵਾਂ ਨਿਰੋਆ। ਸਭ ਰੋਗ ਮਿਟਾਵੇ ਨਵਾਂ ਨਿਰੋਆ, ਨਵਾਂ ਨਿਰੋਆ, ਨਵਾਂ ਨਿਰੋਆ, ਨਵਾਂ ਨਿਰੋਆ, ਨਵਾਂ ਨਿਰੋਆ।
ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਦੇ ਸ਼ਬਦ ਸਿੱਖਦੇ ਹਾਂ। ਸਭ ਰੋਗ ਮਿਟਾਵੇ, ਸਭ ਰੋਗ ਮਿਟਾਵੇ, ਨਵਾਂ ਨਿਰੋਆ, ਨਵਾਂ ਨਿਰੋਆ। ਸਲੋ। ਨਵਾਂ ਨਿਰੋਆ, ਨਵਾਂ ਨਿਰੋਆ, ਨਵਾਂ ਨਿਰੋਆ। ਫਿਰ ਤੋਂ। ਸਭ ਰੋਗ ਮਿਟਾਵੇ, ਨਵਾਂ ਨਿਰੋਆ, ਨਵਾਂ ਨਿਰੋਆ, ਨਵਾਂ ਨਿਰੋਆ। ਅਗਲੀ ਲਾਈਨ। ਨਾਨਕ ਰਖਾ ਆਪੈ ਹੋਆ, ਨਾਨਕ ਰਖਾ ਆਪੈ ਆਪੈ ਹੋਆ, ਆਪੇ ਹੋਆ, ਆਪੇ ਹੋਆ। ਸਭ ਰੋਗ ਮਿਟਾਵੇ, ਨਵਾਂ ਨਿਰੋਆ। ਇਹ ਅਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਦੇ ਹਾਂ ਜੀ। ਤਿਸ ਬਿਨ ਦੂਜਾ, ਤਿਸ ਬਿਨ ਦੂਜਾ, ਅਵਰ ਨ ਕੋਈ, ਅਵਰ ਨ ਕੋਈ। ਫਿਰ ਤੋਂ। ਤਿਸ ਬਿਨ ਦੂਜਾ, ਅਵਰ ਨ ਕੋਈ, ਆਪੇ ਥੰਮੈ, ਆਪੇ ਥੰਮੈ, ਸੱਚਾ ਸੋਈ, ਸੱਚਾ ਸੋਈ। ਆਪੇ ਥੰਮੈ, ਸੱਚਾ ਸੋਈ। ਵਾਪਸੀ ਅਸਥਾਈ ਵੱਲ ਕਿਵੇਂ ਆਉਣਾ ਹੈ? ਆਪੇ ਥੰਮੈ, ਆਪੈ ਥੰਮੈ ਸੱਚਾ ਸੋਈ। ਫਿਰ ਤੋਂ, ਆਪੇ ਥੰਮੈ ਸੱਚਾ ਸੋਈ, ਸੱਚਾ ਸੋਈ, ਸਭ ਰੋਗ ਮਿਟਾਵੇ। ਇਹ ਅਸਥਾਈ ਅਤੇ ਅੰਤਰਾ ਹੈ। ਹੁਣ ਆਪਾਂ ਸਲੋ ਸਲੋ ਸੁਰਾਂ ਉੱਤੇ ਲਾਸਟ ਅੰਤਰਾ ਸਿੱਖਦੇ ਹਾਂ। ਇਸ ਸ਼ਬਦ ਦੇ ਦੋ ਅੰਤਰੇ ਹਨ। ਹੁਣ ਆਪਾਂ ਲਾਸਟ ਅੰਤਰਾ ਸਿੱਖਦੇ ਹਾਂ ਜੀ।
ਹਰ ਹਰ ਨਾਮ ਮੇਰਾ ਆਧਾਰ, ਮੇਰਾ ਆਧਾਰ, ਕਰਨ ਕਾਰਨ ਸਮਰਾਥ ਅਪਾਰ, ਕਰਨ ਕਾਰਨ ਸਮਰਾਥ ਅਪਾਰ, ਕਰਨ ਕਾਰਨ ਸਮਰਾਥ ਅਪਾਰ, ਕਰਨ ਕਾਰਨ ਸਮਰਾਥ ਅਪਾਰ, ਸਭ ਰੋਗ ਮਿਟਾਵੇ ਨਵਾਂ ਨਿਰੋਆ, ਨਵਾਂ ਨਿਰੋਆ,
ਨਵਾਂ ਨਿਰੋਆ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ, ਆਪ ਜੀ ਨੇ ਉਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸੁਮੱਤ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।